ਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੂੰ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੈਨੂੰ ਜਾਗ ਨਹੀਂ ਆਉਣੀ, ਤੈਨੂੰ ਜਾਗ ਨਹੀਂ ਆਉਣੀ, ਤੂੰ ਐਸਾ ਸੋਹਣਾ ਏ। ਇਹ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੂੰ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਭਾਈ ਭੈਣੋ, ਅੱਜ ਦੇ ਇਸ ਤਰੱਕੀਸ਼ੀਲ ਯੁੱਗ ਦੇ ਵਿੱਚ ਦੋ ਦੇਸ਼ਾਂ ਜਾਂ ਦੋ ਗੁੱਟਾਂ ਦੇ ਵਿਚਕਾਰ ਯੁੱਧ ਹੋਣਾ ਇੱਕ ਮੰਦਭਾਗੀ ਘਟਨਾ ਹੈ। 193 ਦੇਸ਼ ਮਿਲ ਕੇ ਸੰਯੁਕਤ ਰਾਸ਼ਟਰ ਸੰਘ ਦੇ ਮੈਂਬਰ ਹਨ ਅਤੇ ਇਹ ਸੰਘ ਕੋਸ਼ਿਸ਼ ਕਰਦਾ ਹੈ ਕਿ ਜਿੱਥੇ ਵੀ ਲੜਾਈ ਜਾਂ ਦੋ ਗੁੱਟਾਂ ਦੇ ਵਿਚਕਾਰ ਤਕਰਾਰ ਹੋਵੇ ਤਾਂ ਉਹ ਉਸ ਤਕਰਾਰ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹੈ, ਪਰੰਤੂ ਰਾਜਨੀਤੀ ਅਤੇ ਬੁਰੀਆਂ ਨੀਤੀਆਂ ਦੇ ਕਾਰਨ ਉਹ ਅਸਫਲ ਹੀ ਹੁੰਦਾ ਹੈ। ਪਾਪੀ ਮਨੁੱਖ ਪਵਿੱਤਰ ਪਰਮੇਸ਼ਰ ਦਾ ਵਿਰੋਧੀ ਹੈ। ਮਨੁੱਖ ਆਪਣੇ ਪਾਪ ਦੇ ਕਾਰਨ ਇਸ ਸੱਚ ਤੋਂ ਅਣਜਾਣ ਹੈ ਅਤੇ ਉਹ ਇਸ ਵੈਰ ਨੂੰ ਦੂਰ ਕਰਕੇ ਪਰਮੇਸ਼ਰ ਦੇ ਨਾਲ ਮੇਲ ਮਿਲਾਪ ਕਰਨ ਦਾ ਕੋਈ ਵੀ ਹੱਲ ਨਹੀਂ ਜਾਣਦਾ ਹੈ ਅਤੇ ਨਾ ਹੀ ਉਹ ਕੋਸ਼ਿਸ਼ ਵੀ ਕਰਦਾ ਹੈ। ਪਰੰਤੂ ਪਰਮੇਸ਼ਰ ਦੀ ਇਹ ਇੱਛਾ ਹੈ ਕਿ ਸਭ ਮਨੁੱਖਾਂ ਦੀ ਮੁਕਤੀ ਹੋਵੇ ਅਤੇ ਉਹ ਸੱਚਾਈ ਨੂੰ ਜਾਣ ਲੈਣ। ਇਸੇ ਕਰਕੇ ਪਰਮੇਸ਼ਰ ਦਾ ਪੁੱਤਰ ਆਪ ਪ੍ਰਭੂ ਯਿਸ਼ੂ ਮਸੀਹ ਦੇਹਧਾਰੀ ਹੋਏ ਅਤੇ ਮਨੁੱਖ ਦੇ ਰੂਪ ਦੇ ਵਿੱਚ ਮਾਂਸ ਅਤੇ ਲਹੂ ਦਾ ਰੂਪ ਧਾਰਿਆ। ਪਰਮੇਸ਼ਰ ਅਤੇ ਮਨੁੱਖ ਦੇ ਵਿਚਕਾਰ ਵੀ ਇੱਕਮਾਤਰ ਵਿਚੋਲਾ, ਭਾਵ ਦੋਹਾਂ ਦਾ ਮੇਲ ਕਰਾਉਣ ਵਾਲਾ ਮਸੀਹ ਯਿਸੂ ਹੈ। ਇਸੇ ਕਾਰਨ ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ 1 ਅਧਿਆਇ ਉਸ ਦੀ 25 ਆਇਤ ਵਿੱਚ ਅਸੀਂ ਇਸ ਤਰ੍ਹਾਂ ਪੜ੍ਹਦੇ ਹਾਂ ਕਿ ਜਦੋਂ ਤੱਕ ਉਹ ਪੁੱਤਰ ਨਾ ਜਣੀ, ਉਹ ਉਸ ਦੇ ਕੋਲ ਨਾ ਗਿਆ ਅਤੇ ਉਸਨੇ ਉਸ ਦਾ ਨਾਮ ਯਿਸੂ ਰੱਖਿਆ, ਤਾਂ ਕਿ ਜੋ ਕੋਈ ਉਸ ਵਿਚੋਲੇ ਜਾਂ ਮੇਲ ਕਰਾਉਣ ਵਾਲੇ ਤੇ ਵਿਸ਼ਵਾਸ ਕਰੇ, ਉਹ ਨਾਸ਼ ਨਾ ਹੋਵੇ।
ਤੂੰ ਚੇਤੇ ਰੱਖ ਬੰਦਿਆ, ਦਿਨੋਂ ਵੀ।